ਤੁਹਾਡੇ ਵਾਸਤੇ ਮੋਡੀਫਾਈ ਕੀਤਾ ਵਿਆ ਫੋਰਡ 3600 ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ।
ਹਾਂਜੀ ਹਾਂਜੀ।
ਇਹ ਸਭ ਤੋਂ ਪਹਿਲਾਂ ਬਾਈ ਕਿਹੜਾ ਮਾਡਲ ਆ?
ਇਹ 1993 ਮਾਡਲ ਹੈ ਜੀ।
ਠੀਕ ਆ, 1993 ਮਾਡਲ ਆ। ਨੰਬਰ ਬਾਈ 50 ਵਾ?
ਹਾਂ, PB 04 Faridkot ਦਾ ਨੰਬਰ ਹੈ ਜੀ।
ਠੀਕ ਆ, PB04 Faridkot ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ ਇਹਦੇ ਰੰਗ ਪੇਂਟ ਦੀ।
ਰੰਗ 2K ਦਾ ਰੰਗ ਹੈ ਜੀ।
2K ਦਾ ਰੰਗ ਆ, ਤੁਹਾਡੀ ਗਾਰੰਟੀ ਵੀ ਜਮਾਂ ਨਵਾਂ ਹੋਇਆ ਗਾ ਰੰਗ ਹਨਾ।
ਹਾਂ ਹਾਂ, ਜਮਾਂ ਨਵਾਂ, ਤਾਜ਼ੇ ਰੰਗ ਹੋਇਆ, 2-3 ਦਿਨ ਹੀ ਹੋਏ ਜੀ।
ਠੀਕ ਆ, 2-3 ਦਿਨ ਹੋਏ ਆ ਰੰਗ ਹੋਏ ਨੂੰ, ਪਰ ਹੋਇਆ 2K ਆ।
ਹਾਂ, 2K ਜੀ।
ਠੀਕ ਆ ਜੀ, 2K ਦਾ ਰੰਗ ਹੋਇਆ। ਬਾਈ ਇਹਦੇ ਟਾਇਰਾਂ ਦੀ ਗੱਲ ਕਰੀਏ।
ਟਾਇਰ ਚਾਰੇ ਨਵੇਂ ਆ ਜੀ।
ਬਿਲਕੁਲ।
ਹਾਂ, ਜਮਾਂ।
ਕਿਹੜੀ ਕੰਪਨੀ ਦੇ ਆ ਬਾਈ?
ਇਹ ਹੈਗੇ ਮਹਿੰਦਰਾ ਦੇ ਹੈਗੇ ਜੀ, ਮੂਹਰਲੇ ਹੈਗੇ ਡਨਲਪ ਦੇ।
ਠੀਕ ਆ, ਵੀ ਹੈ ਚਾਰੇ ਬਿਲਕੁਲ ਨਵੇਂ ਆ।
ਹਾਂ, ਸਾਰੀ ਅਸੈਸਰੀ ਨਵੀਂ ਲੱਗੀ ਆ।
ਠੀਕ ਆ, ਇਹ ਸਾਰੀ ਅਸੈਸਰੀ ਨਵੀਂ ਲੱਗੀ ਆ, ਜਿਵੇਂ ਐਂਪ ਹੋ ਗਿਆ, ਛਤਰੀ ਹੋ ਗਈ ਹਨਾ, ਟਾਇਰ ਟੂਰ ਬਾਕੀ ਤਾਂ ਸਾਰਾ ਜਦੋਂ ਤਿਆਰ ਹੀ ਕੀਤਾ ਹੈ ਜਮਾਂ ਨਵਾਂ।
ਹਾਂ ਹਾਂ ਹਾਂ। ਹੂੰ।
ਇੰਜਨ ਗੇਅਰ ਦਾ ਕਿਵੇਂ ਆ ਬਾਈ ਯਾਰ?
ਇੰਜਨ ਗੇਅਰ ਦਾ ਵੀ ਆਪਣਾ ਸੌਦਾ ਵਾਹ ਕੇ ਕਰ ਲੈਣਾ ਜੀ, ਤਸੱਲੀ ਆ।
ਪਹਿਲਾਂ ਵਾਹ ਲੈਣ ਫੇਰ ਸੌਦਾ ਕਰ ਲੈਣ।
ਹਾਂ
ਇਹ ਜਿਹੜਾ ਤੁਸੀਂ ਆਹ ਤਿਆਰ ਕੀਤਾ ਵੀ ਸਮਾਨ ਸਾਰਾ ਕੰਪਨੀ ਦਾ ਲਾਇਆ, ਐਂਪ ਜਿਵੇਂ ਆ ਫਾਈਬਰ ਹੁੱਡ ਹੋ ਗਈ, ਸੀਸੇ ਸੂਸੇ
ਹਾਂ, ਕੰਪਨੀ ਦਾ ਲਾਇਆ ਵਾ। ਹਾਂ, ਇਹ ਸਾਰਾ ਕੁਝ ਚੱਲਦਾ A to Z।
A to Z ਚੱਲਦਾ ਵੀ ਚੱਲਦਾ ਹੀ ਦਿਓਗੇ।
ਹਾਂ ਹਾਂ, ਚੱਲਦਾ ਹੀ ਰਹਾਂਗੇ
ਠੀਕ ਆ, ਆਹ ਲਾਈਟਾਂ ਲੂਟਾਂ ਸਭ ਕੁਛ, ਹਾਰਨ ਹੋਰਨ ਆਈਂ ਦਿਓਗੇ।
ਸਾਰਾ ਕੁਛ। ਹਾਂ ਹਾਂ, ਐਵੇਂ।
ਠੀਕ ਆ, ਹੁਣ ਗੱਲ ਕਰੀਏ ਬਾਈ ਇਹਦੇ ਰੇਟ ਦੀ।
ਇਹਦੀ 2,15,000 ਰੁਪਏ ਮੰਗਦੇ ਆ।
2,15,000 ਇਸ ਟਰੈਕਟਰ ਦੀ ਡਿਮਾਂਡ ਆ। ਜਿਹੜਾ ਕਰਕੇ ਆ ਗਿਆ ਬਾਈ ਵੀਡੀਓ ਸ਼ੇਅਰ।
ਉਹਦਾ ਆਪਾਂ ਤੁਹਾਡੀ ਵੀਡੀਓ ਸ਼ੇਅਰ ਕਰਕੇ 15,000 ਰੁਪਏ ਦਾ ਮਾਨਤਾਨ ਕਰ ਦਾਂਗੇ।
ਠੀਕ ਆ, 15,000 ਦਾ ਮਾਣ ਤਾਣ ਹੋ ਜਾਊਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਹਾਂ, ਵੀਡੀਓ ਸ਼ੇਅਰ ਕਰਕੇ ਆਇਆ।
2 ਲੱਖ ਦਾ ਦੇ ਦੋਗੇ।
ਹਾਂ, 2 ਲੱਖ ਦਾ ਦੇ ਦਾਂਗੇ।
ਤੇ ਇਹ ਕਿਹੜੇ ਪਿੰਡ ਵਿਕਾਊ ਆ?
ਇਹ ਦੇਵੀ ਵਾਲੇ ਖੜੇ,
ਪਿੰਡ ਦੇਵੀ ਵਾਲਾ, ਜ਼ਿਲ੍ਹਾ ਹੈਗਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਕੋਟਕਪੂਰਾ।
ਠੀਕ ਆ, ਨੰਬਰ ਬੋਲ ਦੀ ਬਾਈ।
84608 23083।
ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਤੁਸੀਂ ਕਰਨਾ।
ਮੈਂ ਕਿਹਾ ਬੇਫਿਕਰ ਹੋਏ ਬਈ,
ਠੀਕ ਆ ਬਾਈ, ਜਿਵੇਂ ਆਪਾਂ ਵੀਡੀਓ ਸਮਾਨ ਵਿਖਾਇਆ ਐਂ ਹੀ ਦੇਣਾ ਸਾਰਾ।
ਇਵੇਂ ਹੀ ਮਿਲੂਗਾ ਜੀ।
ਠੀਕ ਆ ਬਾਈ, ਧੰਨਵਾਦ ਜੀ।